ਸ੍ਰੀ ਅਕਾਲ। ਸ਼ਨੀਵਾਰ ਸੱਤ ਦਸੰਬਰ ਦੀ ਸਲਾਈਡ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ। ਅੱਜ ਦਾ ਵਿਚਾਰ ਹੈ, ਮਿਹਨਤ ਕਰਨ ਵਾਲੇ ਹਮੇਸ਼ਾ ਸਫਲ ਹੁੰਦੇ ਹਨ। ਇਹ ਸ਼ਾਰਟ ਟਰਮ ਦੇ ਵਿੱਚ ਗੱਲ ਕਈ ਵਾਰ ਨਹੀਂ ਲਾਗੂ ਹੁੰਦੀ, ਲੇਕਿਨ ਲੌਂਗ ਟਰਮ ਦੇ ਵਿੱਚ ਆਪਾਂ ਨੂੰ ਇਹ ਲੱਗਦਾ ਹੈ ਕਿ ਆਪਣੀ ਮਿਹਨਤ ਜਿਹੜੀ ਉਹ ਕੀਤੀ ਹੋਈ ਬੇਕਾਰ ਹੋ ਗਈ, ਲੇਕਿਨ ਕੁਦਰਤ ਤੁਹਾਡੀ ਮਿਹਨਤ ਦਾ ਇੱਕ ਇੱਕ ਜਾਇਆ, ਇੱਕ ਇੱਕ ਜਾਇਆ ਵੀ, ਜੇ ਤੁਸੀਂ ਕਦੇ ਵੀ ਦਿਲ ਲਾ ਕੇ ਮਿਹਨਤ ਕੀਤੀ ਹੈ ਨਾ, ਤੁਹਾਨੂੰ ਅੱਜ ਨਹੀਂ ਉਹਦਾ ਫਲ ਮਿਲ ਸਕਦਾ, ਹੋ ਸਕਦਾ ਪੰਜ ਸਾਲ ਬਾਅਦ ਉਹਦਾ ਫਲ ਮਿਲ ਜੇ। ਇਹ ਮੈਂ ਆਪਦੇ ਨਾਲ ਪ੍ਰੈਕਟੀਕਲ ਗੱਲ ਕਹਿ ਰਿਹਾ, ਜਿਹੜੀ ਮੇਰੇ ਨਾਲ ਹੋਈ ਆ, ਮੈਂ ਉਹਦੀ ਗੱਲ ਕਰ ਰਿਹਾ। ਹੋ ਸਕਦਾ ਉਸ ਟਾਈਮ ਤੇ ਆਪਾਂ ਨੂੰ ਨਿਰਾਸ਼ਾ ਹੁੰਦੀ ਹੋਵੇ, ਯਾਰ ਮਿਹਨਤ ਦਾ ਫਲ ਮੈਨੂੰ ਨਹੀਂ ਮਿਲਿਆ, ਲੇਕਿਨ ਕੁਦਰਤ ਤੁਹਾਡੀ ਕਿਸਮ, ਤੁਹਾਡੀ ਮਿਹਨਤ ਦਾ ਕਦੇ ਵੀ ਇੱਕ ਇੱਕ ਪਲ ਵੀ ਉਹਦਾ ਅਹਿਸਾਨਮੰਦ ਰਹੂਗੀ ਤੇ ਦਊਗੀ ਤੁਹਾਨੂੰ ਉਹ ਫਲ ਜਿਹੜਾ ਤੁਹਾਡਾ ਬਣਦਾ ਹੈ। ਮਿਹਨਤ ਕਰਦੇ ਰਹੋ, ਸੱਚੀ ਨੀਅਤ ਨਾਲ ਲੱਗੇ ਰਹੋ, ਕੰਟੀਨਿਊਸ ਲੱਗੇ ਰਹੋ। ਧੰਨਵਾਦ ਜੀ। ਹਰਿਆਣਾ ਦੀ ਰਾਜਧਾਨੀ ਕਿਹੜੀ ਹੈ? ਚੰਡੀਗੜ੍ਹ ਹੈ ਜੀ। ਪੰਜਾਬ ਦੀ ਰਾਜਧਾਨੀ ਕਿਹੜੀ ਹੈ? ਚੰਡੀਗੜ੍ਹ ਹੈ ਜੀ। ਹੋਲੇ ਮਹੱਲੇ ਦਾ ਤਿਉਹਾਰ ਕਿੱਥੋਂ ਦਾ ਪ੍ਰਸਿੱਧ ਹੈ? ਸ਼੍ਰੀ ਅਨੰਦਪੁਰ ਸਾਹਿਬ। ਹੋਲੇ ਮਹੱਲੇ ਦਾ ਤਿਉਹਾਰ ਕਿੱਥੋਂ ਦਾ ਪ੍ਰਸਿੱਧ ਹੈ? ਸ਼੍ਰੀ ਅਨੰਦਪੁਰ ਸਾਹਿਬ। ਹੋਲੀ ਤੋਂ ਅਗਲੇ ਦਿਨ ਇਹ ਤਿਉਹਾਰ ਮਨਾਇਆ ਜਾਂਦਾ ਹੈ, ਇਹਨੂੰ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਮਨਾਇਆ ਜਾਂਦਾ ਜ਼ਿਆਦਾ। ਤਾਪਮਾਨ ਕਿਸ ਯੰਤਰ ਨਾਲ ਮਾਪਦੇ ਹਨ? ਥਰਮਾਮੀਟਰ। ਤਾਪਮਾਨ ਕਿਸ ਯੰਤਰ ਨਾਲ ਮਾਪਦੇ ਹਨ? ਥਰਮਾਮੀਟਰ। ਜੇ ਡਾਕਟਰ ਕੋਲ ਹੁੰਦਾ, ਜਦੋਂ ਆਪਾਂ ਜਾਂਦੇ ਹਾਂ, ਛੋਟੇ ਬੱਚਿਆਂ ਦੇ ਉਹ ਬਗਲ ਚ ਲਾ ਦਿੰਦੇ ਨੇ, ਠੀਕ ਹੈ ਜੀ, ਤੇ ਉਦੋਂ ਥਰਮਾਮੀਟਰ ਨਾਲ ਆਪਣਾ ਤਾਪ ਯਾਦ ਹੋ ਜਾਂਦਾ ਵੀ ਆਪਣੇ ਸਰੀਰ ਦੇ ਵਿੱਚ ਵੀ ਤਾਪਮਾਨ ਕਿੰਨਾ ਹੈ। ਆਇਤ ਦੇ ਹਰੇਕ ਕੋਣ ਦਾ ਮਾਪ ਕਿੰਨਾ ਹੁੰਦਾ ਹੈ? ਨੱਬੇ ਡਿਗਰੀ। ਵਰਗ ਦੇ ਹਰੇਕ ਕੋਣ ਦਾ ਮਾਪ ਕਿੰਨਾ ਹੁੰਦਾ ਹੈ? ਨੱਬੇ ਡਿਗਰੀ। ਨਿਊ ਪੰਜਾਬ ਡੇ ਕਦੋਂ ਮਨਾਇਆ ਜਾਂਦਾ ਹੈ? ਇੱਕ ਨਵੰਬਰ। ਠੀਕ ਹੈ ਜੀ। ਤੁਰਦਾ ਨਹੀਂ ਮੈਂ, ਪੈਰ ਮੇਰੇ ਚਾਰ, ਹਰ ਕੋਈ ਕਰੇ ਮੇਰੇ ਤੇ ਆਰਾਮ। ਮੰਜਾ ਵੀ ਹੋ ਸਕਦਾ, ਕੁਰਸੀ ਵੀ ਹੋ ਸਕਦਾ ਜੀ ਇਹਦਾ ਉੱਤਰ। ਚਲੋ ਜੀ, ਵੈਸੇ ਆਰਾਮ ਦੀ ਗੱਲ ਚੱਲੀ ਹੈ ਤਾਂ ਆਰਾਮ ਆਪਾਂ ਜ਼ਿਆਦਾਤਰ ਮੰਜੇ ਤੇ ਹੀ ਕਰਦੇ ਹਾਂ। ਹਰਿਆਣਾ ਦੀ ਰਾਜਧਾਨੀ ਕਿਹੜੀ ਹੈ? ਚੰਡੀਗੜ੍ਹ ਹੈ। ਨੇਮ ਦਾ ਕੈਪੀਟਲ ਆਫ, ਚਲੋ ਇਨ ਇੰਗਲਿਸ਼ ਦੇ ਵਿੱਚ ਆਪਾਂ ਦੁਬਾਰਾ ਕਰ ਲਾਂਗੇ, ਮੈਂ ਵੈਸੇ ਥੋੜਾ ਜਿਹਾ ਪੰਜਾਬੀ ਚੱਲ ਪਿਆ, ਦੁਬਾਰਾ ਆਪਾਂ ਪੰਜਾਬੀ ਦੀ ਰਿਪੀਟ ਕਰ ਲਈ। ਹਰਿਆਣਾ ਦੀ ਰਾਜਧਾਨੀ ਚੰਡੀਗੜ੍ਹ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ, ਚੰਡੀਗੜ੍ਹ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਹੈ। ਹੋਲੇ ਮਹੱਲੇ ਦਾ ਤਿਉਹਾਰ ਕਿੱਥੋਂ ਦਾ ਪ੍ਰਸਿੱਧ ਹੈ? ਸ਼੍ਰੀ ਅਨੰਦਪੁਰ ਸਾਹਿਬ। ਤਾਪਮਾਨ ਕਿਸ ਯੰਤਰ ਨਾਲ ਮਾਪਦੇ ਹਨ? ਥਰਮਾਮੀਟਰ। ਆਇਤ ਆਇਤ ਦੇ ਹਰੇਕ ਕੋਣ ਦਾ ਮਾਪ ਕਿੰਨਾ ਹੁੰਦਾ? ਨੱਬੇ ਡਿਗਰੀ ਤੇ ਚਾਰੇ ਕੋਣਾਂ ਨੌ ਚੌਕਾ ਛੱਤੀ, ਬੇਟਾ ਪਿੱਛੇ ਜ਼ੀਰੋ ਲਾ ਦਿਓ, ਤਿੰਨ ਸੌ ਸੱਠ। ਐਵੇਂ ਹੀ ਵਰਗ ਦਾ ਹੁੰਦਾ ਨੌ ਚੌਕਾ ਛੱਤੀ, ਤਿੰਨ ਸੌ ਸੱਠ। ਨਿਊ ਪੰਜਾਬ ਡੇ ਕਦੋਂ ਮਨਾਇਆ ਜਾਂਦਾ? ਇੱਕ ਨਵੰਬਰ। ਤੁਰਦਾ ਨਹੀਂ ਮੈਂ, ਪੈਰ ਮੇਰੇ ਚਾਰ, ਹਰ ਕੋਈ ਕਰੇ ਮੇਰੇ ਤੇ ਆਰਾਮ। ਮੰਜਾ, ਪਲੱਗ, ਸ਼ੂ ਵਾਲਾ ਪਲੱਗ ਜਿਹੜਾ ਕੋਈ ਵੀ ਹੈ, ਪਲਮ ਬੇਰ, ਪਲੱਸ ਜੋੜ ਕਰਨਾ, pluck, do not pluck the flower ਅਕਸਰ ਲਿਖਿਆ ਹੁੰਦਾ ਹੈ ਇਨ ਗਾਰਡਨਸ, ਐਂਡ ਪਲੱਕ ਮਤਲਬ ਹੁੰਦਾ ਤੋੜਨਾ, ਹਨਾ, ਐਂਡ ਪਲੰਬਰ ਜਿਹੜਾ ਹੁੰਦਾ ਟੂਟੀਆਂ ਵਾਲਾ ਮਿਸਤਰੀ ਆਪਾਂ ਕਹਿ ਦਿੰਦੇ ਹਾਂ। What is the capital of Haryana? Chandigarh. What is the capital of Punjab? Chandigarh. And Chandigarh ਕੀ ਹੈ? ਚੰਡੀਗੜ੍ਹ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਹੈ, ਯੂਨੀਅਨ ਟੈਰੀਟਰੀ ਹੈ। The festival of Hola Mohalla is famous in which city? Shri Anandpur Sahib.
Which instrument is used to measure temperament uh, temperature? Thermometer. What is the measure of each angle of rectangle? ninety degree. When is New Punjab Day celebrated? November one. We surely shall see the sunshine soon. Plug plum plus pluck flower. ਚਲੋ ਜੀ, ਮਿਲਦੇ ਨੈਕਸਟ ਵੀਡੀਓ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। Respect women, avoid drug, help needy, no farmer, no food, no future. ਇਸ ਚੈਨਲ ਦੇ ਉੱਤੇ ਤੁਹਾਨੂੰ ਬੱਚਿਆਂ ਤੋਂ ਰਿਗਾਰਡਿੰਗ, ਕੰਪੀਟੀਸ਼ਨ ਐਗਜ਼ਾਮ ਤੋਂ ਰਿਗਾਰਡਿੰਗ ਜ਼ਿਆਦਾਤਰ ਵੀਡੀਓ ਮਿਲਣਗੀਆਂ ਤੇ ਬੱਚਿਆਂ ਦੇ ਨਾਲ ਪਿਆਰ ਦੀਆਂ ਛੋਟੇ ਛੋਟੇ ਸ਼ਾਰਟਸ ਮਿਲ ਜਾਣਗੇ ਤੇ ਉਹਦੇ ਨਾਲ ਪੜ੍ਹਾਈ ਤੋਂ ਸੰਬੰਧਿਤ। ਧੰਨਵਾਦ ਜੀ, ਮਿਲਦੇ ਹਾਂ ਨੈਕਸਟ ਵੀਡੀਓ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। Respect women, avoid drug, help needy, no farmer, no food, no future. Thank you so much. ਪ੍ਰਣਾਮ ਸ਼ਹੀਦਾਂ ਨੂੰ।